ਅੱਜ ਕੱਲ੍ਹ ਕੀ ਹੈ ਨਾ ਕਿ ਲੋਕ ਆਪਣੇ ਆਪ ਨੂੰ ਲੈ ਕੇ, ਆਪਣੇ ਸਰੀਰ ਨੂੰ, ਖਾਸ ਕਰਕੇ ਫੇਸ ਨੂੰ, ਸਕਿਨ ਨੂੰ ਲੈ ਕੇ ਤੇ ਝੜਦੇ ਵਾਲਾਂ ਨੂੰ ਲੈ ਕੇ ਬੜੇ ਚਿੰਤਤ ਹੁੰਦੇ ਆ। ਤੇ ਕਿਤੇ ਇਦਾਂ ਦੀ ਕੋਈ ਐਡ ਵੀ ਮਿਲ ਜੇ ਨਾ ਸੋਸ਼ਲ ਮੀਡੀਆ ਤੇ ਵੀ ਇਹਦੇ ਨਾਲ ਤੁਹਾਡੇ ਵਾਲ ਝੜਨੋਂ ਹਟ ਜਾਣਗੇ, ਤੇ ਲਗਭਗ ਲੋਕ ਟਰਾਈ ਕਰਨੀ ਸ਼ੁਰੂ ਕਰ ਦਿੰਦੇ ਆ। ਕਹਿੰਦੇ ਸੰਗਰੂਰ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ, ਇੱਕ ਕੈਂਪ ਲੱਗਿਆ ਜਿਹੜਾ ਕਿ ਝੜਦੇ ਹੋਏ ਵਾਲਾਂ ਨੂੰ ਜਾਂ ਗੰਜੇਪਣ ਨੂੰ ਦੂਰ ਕਰਨ ਵਾਸਤੇ ਸੀਗਾ, ਪਰ ਸਮੱਸਿਆ ਉੱਥੇ ਉਲਟ ਹੋ ਗਈ ਹੈ। ਲੋਕਾਂ ਨੇ ਵਾਲ ਤਾਂ ਜਿਹੜੇ ਆਉਣੇ ਸੀ ਆਉਣੇ ਸੀ, ਉਹ ਵੀ ਗਵਾਏ ਤੇ ਨਾਲ ਕਹਿੰਦੇ ਵੀ ਜਿਹੜੀ ਉੱਥੋਂ ਦਵਾਈ ਦਿੱਤੀ ਗਈ ਉਹਨਾਂ ਨੂੰ, ਅੱਖਾਂ ਦੀਆਂ ਨਜ਼ਰਾਂ ਵੀ ਗਵਾ ਲਈਆਂ ਨੇ ਉਹਨਾਂ ਨੇ।
ਨਹੀਂ ਨਹੀਂ, ਨਜ਼ਰ ਕਿਸੇ ਦੀ ਗਈ ਨਹੀਂ ਹੈ ਸੁਖਮ ਸਾਹਿਬ, ਐਸਾ ਕੁਛ ਨਹੀਂ, ਇਨਫੈਕਸ਼ਨ ਹੋਈ ਆ।
ਜੀ।
ਨਜ਼ਰ ਜਾਣ ਦਾ ਮਤਲਬ, ਨਿਗਾਹ ਜਾਣ ਦਾ ਮਤਲਬ ਹੈ ਕਿ ਅੰਨ੍ਹੇਪਣ ਦਾ ਸ਼ਿਕਾਰ ਹੋ ਜਾਣਾ।
ਅੱਖਾਂ ਦੀ ਇਨਫੈਕਸ਼ਨ ਹੋਈ।
ਅੱਖਾਂ ਦੀ ਇਨਫੈਕਸ਼ਨ ਹੋਈ ਆ, ਕਿਸੇ ਨੂੰ ਵੀ ਮੇਰੇ ਖਿਆਲ ਦੇ ਨਾਲ ਇਹ ਹਾਲੇ ਤੱਕ ਦਿੱਕਤ ਤੇ ਨਹੀਂ ਆਈ, ਤੇ ਇਹ ਤਾਂ ਮੇਰੇ ਖਿਆਲ ਨਾਲ ਹੋਣਾ ਵੀ ਨਹੀਂ ਚਾਹੀਦਾ।
ਜੀ।
ਇਹ ਤਾਂ ਅੱਖਾਂ ਦੀ ਰੌਸ਼ਨੀ ਤੇ ਸਾਰਿਆਂ ਦੀ ਬਰਕਰਾਰ ਰਹੇ। ਇਨਫੈਕਸ਼ਨ ਤੇ ਚਲੋ ਮਾਨ ਸਾਹਿਬ ਨੂੰ ਵੀ ਪਿੱਛੇ ਜੇ ਹੋ ਗਈ ਦੱਸਦੇ ਸੀ, ਉਹ ਠੀਕ ਹੋ ਗਏ ਨੇ, ਉਹ ਤੇ ਆਈ ਗਈ ਚੀਜ਼ ਹੁੰਦੀ ਆ।
ਜੀ।
ਤਾਂ ਫਿਲਹਾਲ ਦੇਖੋ ਜੋ ਸੰਗਰੂਰ ਦੇ ਵਿੱਚ ਹੋਇਆ ਨਾ, ਉਹ ਇੱਕ ਤੇ ਪਹਿਲੀ ਗੱਲ ਇਹ ਆ, ਅੱਗੇ ਵੀ ਮੇਰਠ ਤੋਂ ਇਦਾਂ ਖਬਰ ਮੈਂ ਪੜ੍ਹੀ ਕਿ ਉੱਥੇ ਵੀ ਆਹੀ ਹਾਲ ਸੀ।
ਹੂੰ
ਉਹਨਾਂ ਬੰਦਿਆਂ ਨੂੰ ਜਦੋਂ ਫੜਿਆ ਗਿਆ ਤੇ ਉਹਨਾਂ ਦੇ ਵਿੱਚ ਇੱਕ ਵਿੱਗ ਪਾਈ ਫਿਰਦਾ ਸੀ, ਆਪ ਉਹ ਗੰਜਾ, ਉਹ 3-300 ਚ ਸ਼ੀਸ਼ੀ ਵੇਚਣ ਡਏ ਸਨ ਤੇ ਉੱਥੇ ਮੇਲਾ ਲੱਗ ਗਿਆ ਸਾਹਿਬ।
ਹੂੰ ਹੂੰ ਜੀ।
ਪਹਿਲਾਂ ਉਹਨਾਂ ਨੇ ਕੋਈ ਬੈਂਕੁਏਟ ਹਾਲ ਕੀਤਾ, ਉਸ ਤੋਂ ਬਾਅਦ ਉੱਥੇ ਲੋਕ ਇੰਨੇ ਜ਼ਿਆਦਾ ਹੋ ਗਏ ਕਿ ਖੁੱਲੇ ਮੈਦਾਨ 'ਚ ਬਿਠਾਉਣੇ ਪਏ।
ਹੂੰ ਹੂੰ ਹੂੰ
ਬਾਅਦ ਦੇ ਵਿੱਚ ਉਹਨਾਂ ਨੂੰ ਫੜਿਆ ਗਿਆ, 20 ਰੁਪਏ ਐਂਟਰੀ ਫੀਸ ਤੇ 300 ਰੁਪਏ ਦਵਾਈ ਦਾ ਲਈ ਜਾਂਦੇ ਸੀ।
ਜੀ।
ਉਹ ਤਾਂ ਕਹਿੰਦੇ ਅਸੀਂ ਤਾਂ ਠੱਗ ਆ, ਕਿਹੜੇ ਵਾਲ ਆਉਣੇ, ਕਿਹੜੇ ਕੀ ਹਿਸਾਬ ਕਿਤਾਬ ਆ।
ਹੂੰ। ਸਾਡੇ ਤੇ ਆਪਦੇ ਨਹੀਂ ਆਏ।
ਹਾਂਜੀ, ਇੱਕ ਉਹਨਾਂ ਚੋਂ ਗੰਜਾ ਸੀਗਾ, ਹੁਣ ਗੰਜੇ ਵੇਚਣ ਕੰਘੇ, ਇੱਥੇ ਗੱਲ ਸਿੱਧ ਹੋ ਗਈ।
ਹੂੰ ਹੂੰ ਆ ਮਿੱਤਰ ਇੱਥੇ ਦੱਸ ਹੀ ਰਹੇ ਨੇ ਬਿਲਕੁਲ।
ਤੇ ਇੱਥੇ ਸੰਗਰੂਰ ਦੇ ਵਿੱਚ ਵੀ ਕੁਝ ਅਜਿਹਾ ਹੀ ਵਾਪਰਿਆ ਕਿ ਮੇਰਾ ਦੋਸਤ ਰਹਿੰਦਾ, ਉਹਨਾਂ ਦੇ ਘਰ ਦੇ ਬਿਲਕੁਲ ਨੇੜੇ ਮੰਦਿਰ ਆ ਜਿਹਦੇ ਵਿੱਚ ਕੈਂਪ ਲਾਇਆ ਗਿਆ ਸੀਗਾ।
ਹੂੰ ਜੀ।
ਇਹ ਕੋਈ ਖੰਨੇ ਦਾ ਹੈ ਸੱਜਣ, ਖੰਨੇ ਜੇ ਦਵਿੰਦਰ ਭੁਲਾਇਆ ਨਾ ਕਰੋ, ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ। ਇਹ ਤੇ ਹੁਣ ਵਿਚਾਰੇ ਇਹ ਕਹਿੰਦੇ ਆ ਕਿ ਇਸ ਤਰ੍ਹਾਂ ਸਾਡੇ ਸਿਰ ਉੱਤੇ ਆਹ ਦਵਾਈ ਲਾਇਆ ਨਾ ਕਰੋ।
ਹੂੰ। ਸਤਾਏ ਜੀ।
ਤਾਂ ਗੱਲ ਇਹ ਆ ਕਿ ਇਹ ਕੋਈ ਦੱਸਦੇ ਆ ਕਿ ਮਤਲਬ ਕਿ ਸੈਲੂਨ ਦਾ ਸ਼ਾਇਦ ਕੰਮ ਕਰਦਾ, ਇਹ ਹੁਣ ਨਵਾਂ ਹੀ ਕੰਮ।
ਹੂੰ
ਅੱਛਾ, ਇੱਕ ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ, ਆ ਜਿਹੜਾ ਤੁਸੀਂ ਆ ਆਪਣੇ ਸਾਹਮਣੇ ਜਿਹੜਾ ਹੈ ਨਾ ਪਿਆ ਮੋਬਾਈਲ, ਇਹਨੂੰ ਖੋਲੋਗੇ ਹਰੇਕ ਦੂਜਾ ਤੀਜਾ ਪੋਸਟ ਤੁਹਾਨੂੰ ਜਾਂ ਤਾਂ ਆਏਗਾ ਖੁਰਾਕ ਮਾਹਰ ਦਾ ਜਾਂ ਵੈਦ ਦਾ।
ਹੂੰ ਜੀ।
ਐਦਾਂ ਕਰ ਲੋ ਜੀ, ਇੱਦਾਂ ਇੱਕ ਮਿੰਟ ਚੋਂ ਸ਼ੁਕਰਾਣੂ ਵਧਾ ਦਿੰਦੇ ਨੇ, ਬੰਦੇ ਨੂੰ ਘੋੜਾ ਬਣਾ ਦਿੰਦੇ ਨੇ, ਸ਼ਿਲਾਜੀਤ ਹੀ ਖਵਾਈ ਜਾਂਦੇ ਆ।
ਹੂੰ।
ਓਏ ਸਰ, ਇੰਨੀ ਜ਼ਿਆਦਾ ਦੁਵਿਧਾ ਹੈ ਨਾ।
ਪੇਟ ਪੂਟ ਘਟਾਉਣ ਵਾਲਾ ਵੀ ਆ।
ਇੱਕ ਤੇ ਬਾਈ ਫੋਨ ਚੋਂ ਤੁਸੀਂ ਆਪਣੀਆਂ ਸਮੱਸਿਆਵਾਂ ਦੇ ਹੱਲ ਨਾ ਲੱਭਣੇ ਛੱਡ ਦਿਓ, ਠੀਕ ਹੈ।
ਜੀ। ਇਹ ਸਮੱਸਿਆ ਪੈਦਾ ਤੇ ਭਾਵੇਂ ਕਰਦੇ ਕੋਈ।
ਵਾਲ ਮੈਂ ਆਪਣੇ ਤਕਨੀਕੀ ਮੁੰਡੇ ਨੂੰ ਪਤਾ ਆ, ਮੇਰੇ ਵਾਲ ਤਕਰੀਬਨ ਝੜ ਗਏ ਸੀਗੇ, ਠੀਕ ਹੈ।
ਹੂੰ ਜੀ।
ਵਾਲ ਹੁਣ ਠੀਕ ਠਾਕ ਆ, ਕੁਝ ਚੀਜ਼ਾਂ ਦਾ ਪਰਹੇਜ਼ ਕਰਨਾ ਪੈਂਦਾ, ਕੁਝ ਚੀਜ਼ਾਂ ਠੀਕ ਆ, ਕੋਰਸ ਵਗੈਰਾ ਲੈਣੇ ਪੈਂਦੇ ਆ, ਤਾਂ ਉਹ ਇੱਕ ਤਰੀਕਾ ਹੈ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਉਹ ਕੁਝ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਪਹਿਲਾਂ ਤੁਹਾਡੇ ਟੈਸਟ ਵਗੈਰਾ ਕਰਦੇ ਆ, ਫਿਰ ਉਸ ਤੋਂ ਬਾਅਦ ਚੀਜ਼ਾਂ, ਕਿਉਂਕਿ ਵਾਲ ਝੜਨ ਦੇ ਕਈ ਕਾਰਨ ਹੁੰਦੇ ਆ ਜੀ।
ਕਾਰਨ ਹੁੰਦੇ ਆ ਬਿਲਕੁਲ।
ਆਪਾਂ ਪਿੱਛੇ ਜੇ ਮੈਂ ਕੀਤੀ ਆ, ਇਹਦੇ ਤੇ ਰਿਸਰਚ ਕੀਤੀ ਆ ਕਿ ਮਹਾਰਾਸ਼ਟਰ ਦੇ ਵਿੱਚ 18 ਪਿੰਡਾਂ 'ਚ ਵਾਲ ਝੜ ਗਏ।
ਹੂੰ।
ਤਾਂ ਫਿਰ ਜਦੋਂ ਉਹਨਾਂ ਨੇ ਜਾਂਚ ਕੀਤੀ ਤੇ ਉੱਥੋਂ ਦੇ ਅਨਾਜ ਦੇ ਵਿੱਚ ਸਲੇਨੀਅਮ ਪਾਇਆ ਗਿਆ।
ਹੂੰ।
ਹੁਣ ਬਾਡੀ ਨੂੰ ਸਲੇਨੀਅਮ ਜਿਹੜਾ ਥੋੜਾ ਜਿਹਾ ਤੇ ਚਾਹੀਦਾ ਹੈ ਪਰ ਜਦੋਂ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਮਤਲਬ ਕਿ ਵਾਲ ਝੜਨੇ ਸ਼ੁਰੂ ਹੋ ਜਾਂਦੇ ਸਨ।
ਜੀ।
ਤੇ ਮੈਂ ਅੱਛਾ ਸਰ, ਇੱਕ ਮਿੰਟ ਦੇਣਾ ਮੈਨੂੰ।
ਆਓ ਇਹ ਚੀਜ਼ਾਂ ਤੇ ਆਪਾਂ ਖੋਜਦੇ ਨਹੀਂ। ਹੂੰ।
ਤੇ ਉੱਥੇ ਦੀ ਜਿਹੜੀ ਕਣਕ ਸੀਗੀ, ਉਹ ਕਣਕ ਮਤਲਬ ਕਿ ਉਹਦੇ ਵਿੱਚ ਪੰਜਾਬ ਤੇ ਹਰਿਆਣੇ ਤੋਂ ਵੀ ਗਈ ਸੀ।
ਹੂੰ।
ਉਹਨਾਂ ਨੇ ਉੱਥੋਂ ਦੀ ਕਣਕ ਤੇ ਜਿਹੜੀ ਇੱਧਰ ਦੀ ਸੀਗੀ, ਇਹਦਾ ਮਤਲਬ ਕਿ ਵਾਲਾਂ ਦੇ ਨਮੂਨੇ ਲਏ, ਸਲੇਨੀਅਮ ਜ਼ਿਆਦਾ ਸੀਗਾ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਬਾਹਰੋਂ ਕਣਕ ਆਈ ਉਹਦੇ ਚ ਸਲੇਨੀਅਮ ਜ਼ਿਆਦਾ।
ਜੀ।
ਮੈਂ ਇਹੀ ਸਵਾਲ ਕੀਤਾ ਕਿ ਪੰਜਾਬੀਆਂ ਨੂੰ ਜਿਹੜੀ ਇਹ ਵਾਲ ਝੜਨ ਦੀ ਸਮੱਸਿਆ ਆ ਰਹੀ ਆ, ਕਿਤੇ ਇਹ ਤੇ ਨਹੀਂ ਹੈ ਕਿ ਸਾਡੇ ਕਣਕ 'ਚ ਸਲੇਨੀਅਮ ਵੱਧ ਰਿਹਾ?
ਹੂੰ। ਜੀ। ਹੂੰ।
ਇਹ ਬਹੁਤ ਵੱਡਾ ਮਾਮਲਾ ਹੈ।
ਬਿਲਕੁਲ।
ਤਾਂ ਮਤਲਬ ਮੈਂ ਉਧਰ ਜਾਣਾ ਨਹੀਂ ਚਾਹੁੰਦਾ ਕਿ ਇਹ ਕਈ ਵਜ੍ਹਾ ਹੁੰਦੀਆਂ ਨੇ, ਵਜ਼ਾਹਤ ਹੁੰਦੀਆਂ ਨੇ ਵਾਲ ਝੜਨ ਦੇ।
ਹੂੰ। ਜੀ।
ਤਾਂ ਅਸਲ ਦੇ ਵਿੱਚ ਚਲੋ ਜਦੋਂ ਬੰਦਾ ਇਸ ਤਰ੍ਹਾਂ ਦਾ ਸ਼ਿਕਾਰ ਹੋ ਜਾਂਦਾ, ਸੋਹਣਾ ਸੁਨੱਖਾ ਬਈ ਕੌਣ ਕਹਿੰਦਾ ਕਿ ਮੈਂ ਨਾ ਲੱਗਾ?
ਬਿਲਕੁਲ, ਹਰੇਕ ਬੰਦਾ ਚਾਹੁੰਦਾ।
ਹਰੇਕ ਬੰਦੇ ਦੀ ਇੱਛਾ ਇਹ ਹੁੰਦੀ ਕਿ ਮੈਂ ਜੱਚਦਾ ਬਚਦਾ ਹੋਵਾਂ, ਠੀਕ ਹੈ ਨਾ?
ਹੂੰ।
ਜੇ ਇੱਧਰ ਸਾਡੇ ਵਰਗੇ 50 ਮਾਰਨ ਦੇ ਨੇੜੇ, ਅਸੀਂ ਹਾਰ ਨਹੀਂ ਮੰਨਦੇ ਹਾਲੇ ਵੀ, ਠੀਕ ਹੈ ਨਾ?
ਜੀ। ਬਿਲਕੁਲ, ਹਰੇਕ ਬੰਦੇ ਦੀ ਇੱਛਾ ਤੇ ਹੁੰਦੀ ਕਹਿ ਜੀ।
ਤਾਂ ਮਤਲਬ ਕਿ ਇੱਛਾ, ਹਾਂਜੀ ਹਾਂਜੀ, ਮੇਰੀ ਤਾਂ ਹੈਗੀ ਆ, ਕਿਸੇ ਦੀ ਹੋਵੇ ਨਾ ਹੋਵੇ, ਪਰ ਜ਼ਿਆਦਾਤਰ ਬੰਦੇ ਨੂੰ ਇਹ ਹੁੰਦਾ ਜੱਚਦਾ ਬਚਦਾ ਰਵਾਂ। ਉਹ ਉੱਥੇ ਆਏ ਨੇ ਤੇ ਉਹ ਸੱਜਣ ਕਹਿੰਦੇ ਕਿ ਘੋਲ ਕੇ ਮੈਨੂੰ ਇੱਕ ਵੀਡੀਓ ਭੇਜੀ ਆ ਇੱਕ ਸੱਜਣ ਨੇ, ਉਹਦੇ ਤੇ ਉੱਥੇ ਦੁਕਾਨ ਤੇ ਵੀ ਤੰਤਾ ਲੱਗਾ ਜੀ।
ਹੂੰ।
ਤੇ ਹੁਣ ਲੋਕੀ ਕਹਿੰਦੇ ਕਿ ਜਮਾਲ ਘੋਟਾ ਦਾ ਕੋਈ ਬੀ ਬੂ ਆ, ਉਹ ਮੈਨੂੰ ਤੇ ਪਤਾ ਨਹੀਂ, ਮੈਂ ਤੇ ਪੁਸ਼ਟੀ ਨਹੀਂ ਕਰਦਾ।
ਹੂੰ। ਜੀ।
ਸਰਕਾਰ ਇਹਦੇ ਤੇ ਕਿਉਂ ਨਹੀਂ ਨੱਥ ਪਾਉਂਦੀ ਵੀ?
ਹੂੰ।
ਤੇ ਫਿਰ ਕਹਿੰਦੇ 717 ਦੀ ਉਹ ਵੇਚਦਾ ਸ਼ੀਸ਼ੀ।
ਜੀ।
717 ਦੀ ਸ਼ੀਸ਼ੀ ਦਾ ਮਤਲਬ ਕਿ ਜੇ 1000 ਬੰਦਾ ਲੈਣ ਆ ਗਿਆ, 7 ਲੱਖ ਦੀ ਦਿਹਾੜੀ ਹੈ ਸਰ।
ਬਿਲਕੁਲ, ਉਹਨੂੰ ਕਿਸੇ ਦੇ ਵਾਲਾਂ ਨਾਲ ਕੀ ਲੈਣਾ ਦੇਣਾ।
ਹਾਂਜੀ, ਤੇ ਵਾਲ ਆ ਵੀ ਜਾਂਦੇ ਹੁਣ, ਹੋ ਸਕਦਾ ਬਾਈ ਆਏ ਵੀ ਹੁਣ, ਮੈਂ ਕਿਸੇ ਦੇ ਬਈ ਕੋਈ ਚੈਲੰਜ ਥੋੜੀ ਖੇਡ ਰਹੇ ਆਪਾਂ, ਪਰ ਕਹਿਣ ਦਾ ਮਤਲਬ ਹੈ ਕਿ ਕੁਝ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਇਹ ਐ ਥੋੜੀ ਹੈ ਕਿ ਤੁਸੀਂ ਕੋਈ ਵੀ ਦਵਾਈ ਵੇਚ ਲਓਗੇ ਮਾਰਕੀਟ 'ਚ।
ਜੀ। ਹੂੰ। ਜੀ ਜੀ ਜੀ।
ਸਰ, ਦਵਾਈ ਦਾ ਸਟੈਂਡਰਡ ਕੀ ਆ, ਦਵਾਈ ਦੇ ਟ੍ਰਾਇਲ ਹੁੰਦੇ ਆ, ਫਿਰ ਇਹ ਤੇ ਹੁਣ ਇਹ ਆ ਕਿ ਉਹ ਜਿਹੜੇ ਬੰਦੇ ਆ ਉਹਨਾਂ ਦੇ ਅੱਖਾਂ 'ਚ ਇਨਫੈਕਸ਼ਨ ਆਈ ਆ, ਉਸ ਤੋਂ ਬਾਅਦ ਇਹ ਗੱਲ ਖੁੱਲੀ ਆ, ਕੀ ਪਤਾ ਕਿੰਨਿਆਂ ਨੂੰ ਸਮੱਸਿਆ ਅੱਗੇ ਆ ਚੁੱਕੀ ਆ।
ਜੀ। ਹੂੰ। ਬਿਲਕੁਲ, ਆ ਜਿਹੜੇ ਸਾਹਮਣੇ ਇਕੱਠੇ ਹੋ ਗਏ ਤਾਂ ਪਤਾ ਲੱਗਿਆ।
ਉਹ ਤੇ ਇੱਕ ਮੈਂ ਵੀਡੀਓ 'ਚ ਦੇਖਿਆ, ਉਹ ਆਪ ਹੀ ਕਹੀ ਜਾਂਦਾ ਇਹ ਦਾਣੇ ਨਿਕਲਣਗੇ ਜੀ ਤੁਹਾਡੇ, ਇਦਾਂ ਹੋਏਗਾ, ਉਦਾਂ ਹੋਏਗਾ।
ਹੂੰ।
ਸੋ ਕਿਉਂ ਕਿ ਵਾਲ ਲਿਆਉਂਦੇ ਲਿਆਉਂਦੇ ਕਿਤੇ ਹੋਰ ਨਾ ਸਿਆਪਾ ਪਾ ਲਿਓ, ਛੱਡੋ ਖੜਾ, ਠੀਕ ਹੈ ਨਾ?
ਹੂੰ। ਜੀ।
ਪਤਾ ਨਹੀਂ ਕਿੰਨੇ ਕੁ ਵਾਲ ਉਹਨਾਂ ਨੇ ਉਗਾਏ ਆ, ਪਰ ਆ ਜਿਹੜਾ ਹਾਲ ਆਪਾਂ ਦੇਖ ਰਹੇ ਹਾਂ ਲੋਕਾਂ ਦਾ, ਲੋਕ ਉੱਥੇ ਤੜਫਦੇ ਪਹੁੰਚੇ ਨੇ ਹਸਪਤਾਲ 'ਚ।
ਹੂੰ।
ਉਹ ਕਹਿੰਦੇ ਕਿ ਜਿਵੇਂ 10-15 ਮਿੰਟਾਂ ਬਾਅਦ ਅਸੀਂ ਵਾਲ ਧੋਣੇ ਸਟਾਰਟ ਕੀਤੇ ਆ, ਸਾਡੀਆਂ ਤੇ ਨਿਕਲੀਆਂ ਚੀਕਾਂ।
ਜੀ। ਹੂੰ।
ਤੇ ਗੱਲ ਇਹ ਆ ਕਿ ਭਾਈ ਇਹਦੇ ਤੇ ਸਰਕਾਰ ਵੇਖੇ, ਹੁਣ ਕੀ ਕਰੀਏ, ਸਰਕਾਰ ਵੀ ਕੀ ਕੀ ਕਰੇ। ਹਰੇਕ ਬੰਦਾ ਇੱਥੇ ਆਪਦੇ ਨੁਸਖੇ ਦੱਸੀ ਜਾਂਦਾ, ਹਰੇਕ ਬੰਦੇ ਦੇ ਆਪਣੇ ਕਹਿ ਲਓ ਕਿ ਪ੍ਰਯੋਗ ਨੇ, ਠੀਕ ਹੈ ਨਾ ਜੀ?
ਹੂੰ। ਜੀ।
ਸੋ ਬੱਚੋ, ਮੈਂ ਤੇ ਇਹੀ ਗੁਜ਼ਾਰਿਸ਼ ਕਰੂੰਗਾ ਕਿ ਠੀਕ ਆ ਕਿ ਚਲੋ ਇੱਕ ਮੌਕਾ ਆਉਂਦਾ ਕਿ ਕਈ ਵਾਰ ਹੇਅਰ ਟ੍ਰਾਂਸਪਲਾਂਟ ਤੱਕ ਕਰਵਾਉਣੇ ਪੈਂਦੇ ਆ, ਜਾਂ ਹੋਰ ਨੁਸਖੇ ਅਜਮਾ ਸਕਦੇ ਹਾਂ ਆਪਾਂ।
ਜੀ।
ਠੀਕ ਹੈ, ਕੋਈ ਵਿਧੀ ਆ, ਕੋਈ ਉਹਦਾ ਢੰਗ ਆ। ਐਵੇਂ ਤੁਰੇ ਜਾਂਦੇ ਬੰਦੇ ਤੋਂ ਇਦਾਂ ਦੀਆਂ ਚੀਜ਼ਾਂ ਨਾ ਖਾਓ ਤੇ ਨਾ ਲਵਾਓ, ਮੈਂ ਤੇ ਸਿੱਧੀ ਗੱਲ ਜਾਣਦਾ ਆ। ਤਾਂ ਪਰ ਆ ਜਿਹੜਾ ਕੁਝ ਹੋਇਆ, ਇਹਨੇ ਪੋਲ ਤੇ ਖੋਲ ਦਿੱਤੀ ਹੈ ਨਾ ਕਿ ਦੇਖੋ ਕੈਂਪ ਜਿਹੜਾ ਲਾਉਣਾ ਹੈ, ਪਹਿਲਾਂ ਤੇ ਇਹ ਹੈ ਕਿ ਪਰਮਿਸ਼ਨ ਲਈ ਹੈ ਉਹਨੇ, ਜਿਹਨੇ ਆ ਕੇ ਦਵਾਈਆਂ 'ਚ ਉੱਥੇ ਪੁੜਪੜੀਆਂ 'ਚ ਠੋਕਤੀਆਂ, ਲਿਆ ਕੇ ਦਵਾ ਦਵ ਕੌਲੀਆਂ।
ਜੀ। ਹੂੰ। ਜੀ। ਹੂੰ।
ਪਹਿਲਾਂ ਤੇ ਉਹਨੂੰ ਪੁੱਛੋ ਕਿ ਇਹਨੇ ਪਰਮਿਸ਼ਨ ਲਈ ਸੀ, ਜਾਂ ਜਿਹੜੇ ਆਯੋਜਕ ਇਹਨਾਂ ਨੇ ਪਰਮਿਸ਼ਨ ਲਈ ਹੈ ਉੱਥੋਂ ਸਿਵਲ ਸਰਜਨ ਤੋਂ।
ਜੀ। ਹੂੰ।
ਐ ਥੋੜੀ ਹੈ ਤੁਸੀਂ ਕੋਈ ਐਦਾਂ ਦਵਾਈ ਦਾ ਕੈਂਪ ਲਾ ਦਿਓਗੇ ਜੀ।
ਜਿੱਥੇ ਮਰਜ਼ੀ ਜਾ ਕੇ ਕੈਂਪ ਲਾ ਲਓ। ਜੀ।
ਤਾਂ ਗੱਲ ਇਹ ਹੈ ਕਿ ਸਾਰੀਆਂ ਚੀਜ਼ਾਂ ਜਾਂਚ ਪੜਤਾਲ ਵਗੈਰਾ ਜਿਹੜੀ ਆ ਹੋਣੀ ਚਾਹੀਦੀ ਆ। ਇਹ ਕੌਣ ਆ ਸੱਜਣ, ਕੀ ਇਹਦੇ ਕੋਲ ਫਾਰਮੂਲਾ, ਇਹਦੀ ਜਾਂਚ ਕਰੋ, ਕਿੰਨਾ ਪੈਸਾ ਬਣਾਇਆ ਨੇ, ਇਹ GST ਵੀ ਭਰਦਾ ਕਿ ਨਹੀਂ ਭਰਦਾ, ਇਹਦਾ ਵੀ ਵੇਖੋ।
ਹੂੰ। ਜੀ।
ਜਿੰਨਾ ਪੈਸਾ ਉਹ ਦੱਸ ਰਹੇ ਨੇ ਲੋਕ, ਸਾਨੂੰ ਤਾਂ ਸਵੇਰ ਦੇ ਮੈਸੇਜ ਆ ਰਹੇ ਨੇ ਕਿ ਜਿੰਨਾ ਪੈਸਾ ਇਕੱਠਾ ਕਰ ਰਿਹਾ, ਇਹਦਾ GST ਵਗੈਰਾ ਵੀ ਚੈੱਕ ਕਰੋ ਇਹਦਾ ਕਿ ਕੀ ਇਹਨੇ ਕੋਈ ਫਰਮ ਬਣਾਈ ਸੀ, GST ਕੀ ਕੁਛ ਹੈ ਇਹਨਾਂ ਦੇ ਕੋਲ।
ਸਹੀ ਗੱਲ ਹੈ। ਹੂੰ। ਜੀ। ਬਿਲਕੁਲ ਬਿਲਕੁਲ। ਸੁਧੀਰ ਜੀ ਕਹਿ ਰਹੇ ਕਿ ਆਪਾਂ 750 ਕਹਿ ਰਹੇ ਹਾਂ, ਉਹ ਕਹਿੰਦੇ 900 ਹੈ ਭਾਈ, ਫਿਰ ਤੇ ਹੋਰ ਉਹਦਾ ਵੱਧ ਜਾਣਾ।
ਚਲੋ ਪਤਾ ਨਹੀਂ ਜੀ, ਮੈਂ ਤੇ ਮੈਨੂੰ ਤੇ ਕਿਸੇ ਦੋਸਤ ਨੇ ਦੱਸਿਆ ਫੋਨ ਕਰਕੇ, ਉਹਨੇ ਸਾਰਾ ਕੁਝ ਮੈਨੂੰ ਦੱਸਿਆ ਵੀ ਆ, ਵੀਡੀਓ ਭੇਜਿਆ, ਉਹਨੇ ਕੰਮ ਕੀਤਾ ਹੋਇਆ ਇਹਦੇ ਤੇ।
ਜੀ ਜੀ। ਹੂੰ।
ਉਹ ਤੇ ਬਹੁਤ ਕੁਝ ਕਹਿੰਦਾ ਵੀ 165 ਰੁਪਏ ਚ ਪੈਂਦੀ ਹੈ ਸ਼ੀਸ਼ੀ ਜੇ ਅਸੀਂ ਥੋਕ ਚ ਲੈਂਦੇ ਆ।
ਹੂੰ। ਹੂੰ।
ਮੈਨੂੰ ਤੇ ਕਾਫੀ ਗੱਲਾਂ ਸਮਝ ਆਈਆਂ ਨੇ,
ਮਤਲਬ ਬੜਾ ਕੁਝ ਨਿਕਲ ਸਕਦਾ ਇਹਨਾਂ ਚੀਜ਼ਾਂ ਤੋਂ ਇਕੱਲਾ।
ਤੇ ਮੈਂ ਤਾਂ ਕਹਿੰਦਾ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਜੀ।
ਜੀ ਜੀ ਜੀ। ਬਲੀ ਸਾਹਿਬ ਵੀ ਕਹਿ ਰਹੇ ਕਿ ਛੱਡੋ ਭਾਈ, ਇਹਨਾਂ ਨੇ ਅਜੇ ਲੋਕਾਂ ਨੇ ਅਜੇ ਵੀ ਜਾਣੋਂ ਨਹੀਂ ਹਟਣਾ। ਪਰ ਖੈਰ ਆਪਾਂ ਇਹਨੂੰ ਥੋੜ੍ਹਾ ਜਿਹਾ ਛੱਡ ਕੇ ਪਰ ਇਹਦੇ ਨਾਲ ਜੁੜੀ ਹੋਈ ਇੱਕ ਖਬਰ ਹੋਰ ਕਰਦੇ ਹਾਂ ਮਿੰਟੂ ਜੀ। ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਦੀ ਖਬਰ ਹੈ, ਕਹਿੰਦੇ ਉੱਥੇ ਗਲੂਕੋਜ਼ ਹੀ ਇਨਫੈਕਟ ਕਰ ਗਈ ਹੈ। ਗਲੂਕੋਜ਼ ਹੀ ਜਿਵੇਂ ਆਪਣੇ ਕਹਿੰਦੇ ਵੀ ਇਨਫੈਕਸ਼ਨ ਕਰ ਗਈ, ਚੱਲ ਗਈ ਹੈ। ਇਹ ਵੀ ਨਵਾਂ ਹੀ ਮਸਲਾ ਹੈ ਕਿ ਹੁਣ ਗਲੂਕੋਜ਼ ਤੋਂ ਵੀ ਲੋਕ ਡਰਨਗੇ, ਜਾਂ ਫਿਰ ਗਲੂਕੋਜ਼ ਦੇ ਵਿੱਚ ਕੀ, ਗਲੂਕੋਜ਼ ਦੇ ਬਹਾਨੇ ਕੀ ਲੱਗ ਗਿਆ, ਕੀ ਕਾਰਨ ਹੋ ਗਿਆ ਇਹ?
ਮੈਂ ਪਤਾ ਹੀ ਨਹੀਂ ਲੱਗਦਾ ਕੀ ਚੱਲਣ ਡਿਆ। ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਆ, 1996 ਚ ਇੱਥੇ ਗਲੂਕੋਜ਼ ਪਲਾਂਟ ਲੱਗਾ ਸੀਗਾ, ਠੀਕ ਹੈ ਨਾ ਜੀ।
ਹੂੰ। ਜੀ।
ਉਹਨਾਂ ਸਮਿਆਂ 'ਚ ਇਹਦੀ ਕਪੈਸਿਟੀ ਜਿਹੜੀ ਸੀ ਉਹ 200 ਕਿ 250 ਬੋਤਲ ਡੇਲੀ ਦੀ ਸੀਗੀ।
ਹੂੰ।
ਪਰ ਹੁਣ ਤੁਹਾਨੂੰ ਪਤਾ ਵਸੋਂ ਹੀ ਬਹੁਤ ਵੱਧ ਗਈ, ਡਿਮਾਂਡ ਬਹੁਤ ਆ।
ਜੀ।
ਹੌਲੀ ਹੌਲੀ ਉਹ ਪਲਾਂਟ ਜਿਹੜਾ ਸੀਗਾ ਉਹ ਬੰਦ ਹੋ ਗਿਆ ਜੀ ਇੱਥੇ।
ਜੀ।
ਹੁਣ ਸਪਲਾਈ ਕਰਦਾ ਜਿਹੜਾ ਆਹ ਹੈਲਥ ਕਾਰਪੋਰੇਸ਼ਨ ਹੈ।
ਹੂੰ।
ਇਹ ਕਹਿੰਦੇ ਕਿ ਸਾਡਾ 2-3 ਥਾਂ ਤੋਂ ਮਤਲਬ ਕਿ ਟ੍ਰਾਇਲ ਹੋ ਕੇ ਆਉਂਦਾ ਸਾਰਾ ਇਹ ਜਿਹੜਾ ਸਟਾਕ ਆ।
ਹੂੰ।
ਹੁਣ ਉਹਦੇ 'ਚ ਇਹਨਾਂ ਨੇ ਸਾਰਾ ਸਟਾਕ ਵਾਪਸ ਕਿਉਂ ਲਿਆ ਫਿਰ, ਜੇ ਸਭ ਕੁਝ ਜਾਇਜ਼ ਆ?
ਆਓ ਕੀ ਕਾਰਨ ਹੋ ਗਿਆ ਸੀ? ਹੂੰ।
ਉਹ ਤੇ ਜਿਹਨੂੰ ਬੋਤਲ ਲੱਗਦੀ ਸੀ ਉਹ ਤੇ ਬਬਲਿੰਗ ਕਰਨ ਲੱਗ ਪੈਂਦਾ ਸੀਗਾ ਸਭ, ਜਿਵੇਂ ਫੋਨ ਵਾਈਬ੍ਰੇਸ਼ਨ ਤੇ ਲੱਗਾ ਹੁੰਦਾ, ਇਹੋ ਜਿਹੀ ਹਾਲਤ ਹੋ ਜਾਂਦੀ, ਦਾਣੇ ਨਿਕਲ ਆਉਂਦੇ ਆ ਜੀ, ਰਿਐਕਸ਼ਨ ਬਹੁਤ ਮਾੜਾ ਹੁੰਦਾ ਹੈ ਨਾ।
ਹੂੰ। ਜੀ।
ਉਹ ਤੇ ਉਹਨਾਂ ਨੇ ਦਬਾ ਦਬ ਕਹਿ ਲਓ ਕਿ ਕੰਮ ਸਾਂਭਿਆ, ਹੋ ਸਕਦਾ ਨਹੀਂ ਇੱਕ ਅੱਧਾ ਫੁੜਕੀ ਜਾਂਦਾ,
ਹੂੰ। ਜੀ, ਹੋ ਸਕਦਾ ਮੌਕੇ ਤੇ ਨਾ ਟਰੀਟਮੈਂਟ ਮਿਲੀ ਤਾਂ ਹੋ ਸਕਦਾ ਕੁਛ।
ਠੀਕ ਹੈ ਨਾ ਜੀ। ਤਾਂ ਗੱਲ ਇਹ ਆ ਕਿ ਇਹਦੀ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਸਭ।
ਹੂੰ।
ਜਾਂਚ ਪੜਤਾਲ ਕਿਉਂ ਨਹੀਂ ਸਭ? ਇਹ ਕੱਟੜ ਇਮਾਨਦਾਰਾਂ ਦੇ, ਮੈਂ ਤੁਹਾਨੂੰ ਕੀ ਕੁਝ ਦੱਸਾਂ। ਆ ਕੱਲ ਵੀ ਮੈਂ ਗੱਲ ਪਿਆ ਕਰਦਾ ਸਾਂ, ਆ ਤੁਸੀਂ ਦੇਖੋ ਆਂਗਣਵਾੜੀਆਂ 'ਚ ਕੀ ਹੋ ਰਿਹਾ।
ਹੂੰ।
ਸਰ, ਸਿੱਧਾ ਵੇਰਕਾ ਸਪਲਾਈ ਕਰਦਾ ਸੀ ਪੰਜੀਰੀ, ਉਹਦੇ ਤੋਂ ਲੈ ਕੇ ਮਾਰਕਫੈਡ ਨੂੰ ਦੇਤਾ।
ਜੀ। ਹੂੰ।
ਮਾਰਕਫੈਡ ਨੇ ਗਾਂਹ, ਕਿਉਂਕਿ ਉਹਦੇ ਕੋਲ ਤੇ ਪੰਜੀਰੀ ਬਣਾਉਣ ਵਾਲੀਆਂ ਮਸ਼ੀਨਾਂ ਹੀ ਹੈ ਨਹੀਂ, ਉਹਨਾਂ ਨੇ ਗਾਂਹ ਚਾਰ ਕੰਪਨੀਆਂ, ਤੇ ਚਾਰ ਕੰਪਨੀਆਂ ਜਿਹੜੀਆਂ ਉਹ ਦੋ ਦੋ ਦਾ ਐਡਰੈਸ ਹੀ ਸੇਮ ਆ,
ਮਸ਼ੀਨ ਨਹੀਂ ਹੈ ਨਹੀਂ। ਹੂੰ। ਹੂੰ।
ਤੇ ਚਾਰਾਂ ਦੀ ਜਿਹੜੀ ਟੈਂਡਰਿੰਗ ਆ ਉਹ ਰਾਤ ਲਾ ਲਓ ਕਿ 8 ਵਜੇ ਤੋਂ 9:30 10 ਵਜੇ ਤੱਕ ਦੇ ਦਰਮਿਆਨ ਚਾਰਾਂ ਦੀ ਆ, ਤੇ ਚਾਰਾਂ ਨੂੰ ਅਲਾਟਮੈਂਟ ਹੋ ਗਈ ਆ।
ਜੀ। ਹੂੰ।
ਇਹ ਹੈ ਨਾ ਕਮਾਲ। ਤੇ ਬੀਬੀ ਬਲਜੀਤ ਕੌਰ ਸਾਡੇ ਅਮਲੋਟ ਵਾਲੇ, ਉਹ ਕਹਿੰਦੇ ਸੀਗੇ ਕਿ ਅਸੀਂ ਤੇ ਰਿਫਾਈਨਡ ਆਇਲ ਯੂਜ਼ ਹੀ ਨਹੀਂ ਕਰਦੇ, ਉਹਦਾ 9%। ਦੇਖੋ, ਤੇ ਕੰਪਨੀਆਂ, ਕੋਈ ਕੰਪਨੀ ਬਲੈਕ ਲਿਸਟਡ ਆ, ਕੋਈ ਕੰਪਨੀ ਕੁਛ ਆ, ਕਿਤੇ ਫੜੀ ਗਈ ਸਕੈਮ 'ਚ।
ਹੂੰ।
ਤਾਂ ਐਸੀ ਹਾਲਤ ਬਣੀ ਪਈ ਆ ਸਾਹਿਬ ਕਿ ਉਹ ਕੰਪਨੀਆਂ ਕੁਝ ਦਿਨ ਪਹਿਲਾਂ ਆ ਕੇ ਇੱਥੇ ਪੈਰ ਜਮਾਉਂਦੀਆਂ, ਟੈਂਡਰ ਲੈ ਜਾਂਦੀਆਂ, ਰੋ ਕੇ ਹਟ ਗਏ ਨੇ ਲੋਕ, ਕੋਈ ਗੱਲ ਹੀ ਨਹੀਂ ਸੁਣਦਾ ਸਾਹਿਬ।
ਜੀ ਜੀ। ਹੂੰ। ਟੈਂਡਰ ਲੈ ਜਾਂਦੀਆਂ। ਹੂੰ।
ਤਾਂ ਕੱਟੜ ਇਮਾਨਦਾਰਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਪਈਆਂ ਕਿ ਕੀ ਚੱਲ ਰਿਹਾ।
ਹੂੰ।
ਹੁਣ ਗਲੂਕੋਜ਼ ਦੇ ਵਿੱਚ ਵੀ ਇਹ ਪਤਾ ਨਹੀਂ ਕੀ ਨਿਕਲਣਾ ਇਹਦੇ ਚੋਂ। ਸੋ ਇਸ ਕਰਕੇ ਇਹਨਾਂ ਦਾ ਜ਼ੋਰ ਜਿਹੜਾ ਹੈ ਨਾ ਉਹ ਬਸ PR ਤੇ ਲੱਗਿਆ ਜਾਂ ਕੇਜਰੀਵਾਲ ਦੀ ਆਓ ਭਗਤ ਤੇ ਲੱਗਾ।
ਹੂੰ।
ਉਹਦੇ ਤੇ ਮੈਨੂੰ ਲੱਗਦਾ ਸੁੱਤੇ ਪਏ ਤੇ ਵੀ ਪੈਰ ਹੀ ਘੁੱਟੀ ਜਾਂਦੇ ਨੇ
ਹੂੰ।
ਵੀ ਕਿਤੇ ਉੱਠੇ ਤੇ ਕਿਤੇ ਇਹ ਨਾ ਹੋਵੇ ਕਿ ਪੈਰ ਤੋਂ ਹੱਥ ਪਾਸੇ ਹੋਵੇ।
ਜੀ।
ਗੱਲ ਇਹ ਹੈ ਕਿ ਬਈ ਆਪਣੇ ਪੰਜਾਬ ਨੂੰ ਵੀ ਸੰਭਾਲੋ। ਇੱਕੋ ਇਹ ਨਹੀਂ ਹੁੰਦਾ ਕਿ ਵਿਰੋਧੀ ਨੂੰ ਨਿੰਦੀ ਜਾਓ, ਆਪਣੇ ਆਪ ਨੂੰ ਸਲਾਹੀ ਜਾਓ।
ਹੂੰ।
ਇਹ ਸੱਚਾਈ ਨਹੀਂ ਹੈ, ਸੱਚਾਈ ਕੋਹਾਂ ਦੂਰ ਹੈ ਤੁਹਾਡੇ ਤੋਂ।
ਆਓ ਜਿੱਥੇ ਮੌਕਾ ਮਿਲਦਾ ਤੁਸੀਂ ਉੱਥੇ ਤੇ ਗੱਲ ਕਰ ਦਿੰਦੇ ਹੋ, ਪਰ ਜਦੋਂ ਆਪ ਦੀ ਗੱਲ ਆਉਂਦੀ ਉਦੋਂ ਚੁੱਪ।
ਬਿਲਕੁਲ ਇਹ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ ਸਾਹਿਬ ਕਿ ਤੁਸੀਂ ਦੇਖੋ ਨਾ ਸਿਹਤ ਪ੍ਰਬੰਧਾਂ ਦੇ ਵਿੱਚ ਕੀ ਕੁਝ ਹੋਣ ਡਿਆ।
ਜੀ।
ਕਦੇ ਹਸਪਤਾਲ ਦੇ ਬਾਹਰ ਡਿਲੀਵਰੀ ਹੋ ਜਾਂਦੀ ਹੈ ਜੀ, ਕਿਸੇ ਹਸਪਤਾਲ ਦੇ ਵਿੱਚ ਕਿਸੇ ਚੀਜ਼ ਦੀ ਕਿੱਲਤ ਹੈ, ਕਿਸੇ ਚੀਜ਼ ਦੀ ਕਿੱਲਤ ਹੈ, ਕਿਤੇ ਲਾਈਟ ਨਹੀਂ ਆਉਂਦੀ ਆ।
ਕਿਤੇ ਲਾਈਟ ਨਹੀਂ ਆਉਂਦੀ, ਆਪਰੇਸ਼ਨ ਹੋ ਜਾਂਦੇ ਆ, ਬਿਲਕੁਲ।
ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਇਹ ਸਾਰੀਆਂ ਚੀਜ਼ਾਂ ਠੀਕ ਕਰਨ ਦੀ ਲੋੜ ਹੈ ਜੀ।
ਹੂੰ। ਜੀ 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 ਮਿੰਟੂ ਜੀ। ਕੁਲਵਿੰਦਰ ਸਿੰਘ ਜੀ ਕਹਿ ਰਹੇ ਕਿ ਦਵਾਈ ਅਲਰਜੀ ਕਰ ਗਈ ਹੋਣੀ ਹੈ, ਕਹਿੰਦੇ ਕੋਈ ਆਮ ਗੱਲ ਹੀ ਹੈ, ਕਹਿੰਦੇ ਦਵਾਈ ਅਲਰਜੀ ਕਰ ਜਾਂਦੀ ਹੈ।
ਨਹੀਂ, ਇੱਕ ਦੇ ਥੋੜੀ ਕੀਤੀ ਹੈ ਜੀ, ਕਮਾਲ ਹੋ ਗਈ, ਤੁਸੀਂ ਚੰਗੇ ਪਰਦੇ ਪਾਉਣ ਡਏ ਜੇ।
ਹੂੰ।
ਉਹ ਉੱਥੇ ਤਾਂ ਕਈਆਂ ਦੇ ਹੋਈ ਹੈ, ਉੱਥੇ ਕਈਆਂ ਦੇ ਲਗਭਗ 20 ਦੇ ਕਰੀਬ ਸੀਗੇ, ਉਹ ਜਿਹਨੂੰ ਜਿਹਨੂੰ ਲਾਈ ਤੇ ਸਟਾਕ ਕਿਉਂ ਫਿਰ ਵਾਪਸ ਲਿਆ ਇਹਨਾਂ ਨੇ?
ਜੀ। ਹੂੰ। ਆਓ ਕੋਈ ਕਮੀ ਸੀ, ਹਾਂ ਬਿਲਕੁਲ, ਫਿਰ ਤਾਂ ਇਹਨਾਂ ਕੋਲ ਕਹਿਣ ਨੂੰ ਸੀਗਾ ਕਿ ਭਾਈ ਇੱਕ ਅੱਧੇ ਨੂੰ ਹੋ ਗਈ ਪ੍ਰੋਬਲਮ।
ਜੇ ਇੱਕ ਨੂੰ ਅਲਰਜੀ ਦੀ ਸਮੱਸਿਆ ਸਾਹਿਬ। ਹਾਂਜੀ ਹਾਂਜੀ,
ਖੈਰ ਜੌਨੀ ਜੀ ਕਹਿ ਰਹੇ ਨੇ ਕਿ ਸਾਡਾ ਵੀ ਕਮੈਂਟ ਲਓ, ਤੇ ਕਮੈਂਟ ਇਹਨਾਂ ਦਾ ਆਪਾਂ ਲੈ ਲੈਣੇ ਜੀ। ਕਹਿੰਦੇ ਕਿ ਕੱਲ ਫਿਰੋਜ਼ਪੁਰ 'ਚ ਵੀ ਕਹਿੰਦੇ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜੌਨੀ ਜੀ ਕਹਿ ਰਹੇ ਨੇ। ਖੈਰ ਕੋਈ ਇਨਫੋਰਮੇਸ਼ਨ ਇਹਦੇ ਬਾਰੇ ਹੋਈ ਤੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕੁਲਵਿੰਦਰ ਜੀ ਕਹਿ ਰਹੇ ਨੇ ਕਿ ਸਰਕਾਰ ਦਾ ਗੁਲੂਕੋਜ਼ ਰਿਐਕਸ਼ਨ ਕਰ ਗਿਆ, ਕਹਿੰਦੇ ਦਵਾਈ ਨੂੰ ਕੀ ਕਵਾਂਗੇ, ਕਹਿੰਦੇ ਬਿਲਕੁਲ ਜੀ।
ਤਾਂ ਤੇ ਉਹਦੀ ਦਵਾਈ ਤਾਂ ਬਈ ਆਹ ਦਵਾਈ ਆ, ਗੰਜਿਆਂ ਦੀ ਦਵਾਈ ਦਾ ਕੀ ਕਰੋਗੇ ਤੁਸੀਂ? ਇੱਥੇ ਗਲੂਕੋਜ਼ ਹੀ ਜਿਹੜੀ ਆ ਉਹ ਲੋਕਾਂ ਨੂੰ ਮਾਫਕ ਨਹੀਂ ਆ ਰਹੀ।
ਹੂੰ।